ਪਹੁੰਚ ਗਿਆ ਬਾਈ ਕਬੂਤਰਾਂ ਕੋਲ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਤੇ ਪਾ ਦਈਏ ਪਹਿਲਾਂ ਦਾਣਾ ਪਾਣੀ, ਅੱਜ ਪੀਲੀ ਇੱਟ ਵੀ ਪਾਵਾਂਗੇ। ਤੇ ਹੋਰ ਕੀ ਕਰਨਾ ਸੀ ਆਪਾਂ ਨੇ, ਖੁਰਾਕ ਵੀ ਰਲਾਉਣੀ ਆ। ਤੇ ਵੀਰਾ ਪੁੱਛਦਾ ਸੀ ਲਾਲ ਚੀਨਾ ਕਬੂਤਰ, ਵੀਰੇ ਨਹੀਂ ਆਇਆ ਨਹੀਂ, ਲਾਲ ਚੀਨਾ ਕਬੂਤਰ ਆਇਆ ਨਹੀਂ ਹੈਗਾ। ਕੱਲ ਸ਼ਾਮ ਨੂੰ ਨਾ, ਜਦ ਮੈਂ ਕੱਲ ਸ਼ਾਮ ਨੂੰ ਮੋਟਰ ਤੋਂ ਦੇਖਿਆ ਜਾਲੀ ਨਾਲ ਲਮਕਦਾ ਤਾ, ਪਰ ਜਦ ਅਸੀਂ ਕੋਠੇ ਤੇ ਆ ਕੇ ਦੇਖਿਆ ਹੈ ਨਹੀਂ ਤਾਂ। ਹੁਣ ਇਹ ਨਹੀਂ ਪਤਾ ਕਿਤੇ ਬਿੱਲੀ ਨਾ ਲੈ ਗਈ ਹੋਵੇ ਜਾਂ ਕਿਤੇ ਉੜ ਕੇ ਨਾ ਚਲੇ ਗਿਆ ਹੋਵੇ। ਚਲੋ ਦੇਖਦੇ ਹਾਂ, ਕੋਈ ਚੱਕਰ ਨਹੀਂ, ਕਰਦੇ ਹਾਂ ਇੰਤਜ਼ਾਮ ਉਹਦਾ ਵੀ ਫੜਨੇ ਦਾ। ਤੇ ਦਾਣਾ ਪਾਣੀ ਪਹਿਲਾਂ ਮੈਂ ਪਾ ਦੇਵਾਂ, ਮਿਕਸ ਦਾਣਾ ਹੈ, ਬਾਜਰਾ ਹੈ, ਕਣਕ ਪਾਈ ਹੋਈ ਹੈ, ਸਾਰਾ ਰਲਾ ਕੇ ਪਾ ਦਈਏ ਪਹਿਲਾਂ ਜੁਗਾੜ। ਲਓ ਵੀ ਇੱਧਰਲੇ ਕਬੂਤਰਾਂ ਦਾ ਕੰਮ ਡਨ ਹੈ, ਮਿਕਸ ਖੁਰਾਕ ਪਾਤੀ ਇਹਨਾਂ ਨੂੰ, ਪਾਣੀ ਪੂਣੀ ਪਾਤਾ, ਕਰਤਾ ਚੇਂਜ। ਹੁਣ ਆਪਾਂ ਨਾ ਨਿਗਾਹ ਮਾਰ ਲਈਏ, ਬੱਚੇ ਸੈੱਟ ਨੇ ਛੋਟੇ ਛੋਟੇ, ਤੇ ਕੱਢ ਦਈਏ ਬਾਹਰ ਇਹਨਾਂ ਨੂੰ। ਆਹ ਡਾਊਨ ਹੈ ਇਹ ਤਾਂ, ਆਹ ਸੈੱਟ ਨੇ, ਓਕੇ ਰਿਪੋਰਟਾਂ ਨੇ। ਉਹ ਬੱਚਾ ਇੱਕ ਮਰ ਗਿਆ ਲੱਗਦਾ ਮੈਨੂੰ, ਚਲੋ ਦੇਖਦਾ ਮੈਂ ਬਾਅਦ ਚ। ਕਬੂਤਰੀ ਵੀ ਉਹ ਡਾਊਨ ਹੈ ਤੇ ਬਾਕੀ ਸਾਰੇ ਸੈੱਟ ਵੈਟ ਨੇ। ਆ ਜਾਓ ਬਾਈ, ਚੁਕੋ ਦਾਣਾ ਪਾਣੀ। ਤੇ ਆ ਦੂਜੀਆਂ ਨੂੰ ਪਾ ਦੇਵਾਂ ਹੁਣ ਮੈਂ, ਉਹਨਾਂ ਦੀ ਕੁੰਡੀ ਕੁੰਡੀ ਕਰ ਦਈਏ ਸਾਫ਼। ਇੱਧਰਲੇ ਕਬੂਤਰਾਂ ਦਾ ਬਾਈ ਨਿਬੇੜਤਾ ਆਪਾਂ ਕੰਮ, ਬੱਚਾ ਹਾਲੇ ਤੱਕ ਤਾਂ ਸੈੱਟ ਹੈ। ਹੁਣ ਦਾਣੇ ਪਾਣੀ ਚੁੱਕਦਾ ਹੈ ਨਾ, ਪਾਣੀ ਪੂਣੀ ਪਾਤਾ, ਦਾਣੇ ਵੀ ਪਾਤੇ, ਤੇ ਆਪਾਂ ਇਹਨੂੰ ਲਾ ਦਿੰਨੇ ਆ। ਫੇਰ ਆਪਾਂ ਚੱਲਦੇ ਆ ਹੁਣ ਉੱਧਰ ਤੇ ਬਾਜਰਾ ਬੂਜਰਾ ਧੋ ਲਈਏ ਆਪਾਂ। ਇੱਕ ਕਬੂਤਰ ਉਹ ਉੜਦਾ ਫਿਰਦਾ ਹੈ, ਲਾਲ ਚੀਜ਼ ਨਹੀਂ ਪਰ ਆਪਣਾ ਨਹੀਂ ਹੈਗਾ, ਉਹ ਆਪਣੀਆਂ ਗੁਲਾਬੀ ਕੱਛਾਂ ਦੀਆਂ, ਇਹਦੀਆਂ ਹਰੀਆਂ ਕੱਛਾਂ। ਚਲੋ ਚੱਲਦੇ ਆ ਉੱਧਰ। ਲਓ ਵੀ ਹੁਣ ਲੈ ਕੇ ਜਾਂਦੇ ਆਪਾਂ ਬਾਜਰਾ ਧੋਣ ਨੂੰ, ਧੋ ਕੇ ਇਹਨੂੰ ਸੁਕਾ ਕੇ ਸਰੋਂ ਦਾ ਤੇਲ ਲਾਵਾਂਗੇ ਫਿਰ। ਲਓ ਵੀ ਬਾਜਰਾ ਪਾ ਲਿਆ ਤਸਲੇ 'ਚ, ਹੁਣ ਪਾਣੀ ਛੱਡ ਦਈਏ ਇਹ 'ਚ ਚੰਗੀ ਤਰ੍ਹਾਂ, ਇਹਨੂੰ ਮਲੀਏ, ਮਲ ਕੇ ਕੱਢੀਏ ਇਹਦਾ ਗੰਦ ਮੰਦ। ਫਿਰ ਤੁਹਾਨੂੰ ਦਿਖਾਉਣਾ ਉੱਪਰ ਕਿੰਨਾ ਗੰਦ ਜਿਹਾ ਆਉਂਦਾ ਇਹਦੇ। ਫਿਰ ਪਾਉਣੇ ਇਹਨੂੰ ਸੁੱਕਣਾ। ਲਓ ਬਈ ਦੇਖੋ ਕਿਵੇਂ ਨਿਕਲਦਾ, ਲੈ ਲੈ ਓਕੇ ਪਾ ਦਾ ਵੀ ਸੁੱਕਣਾ। ਹੁਣ ਹੱਥ ਫੇਰ ਦਈਏ ਇਹਦੇ ਪਰ। ਕਿਉਂ ਆ ਗਏ? ਆ ਦੇਖ ਲੈ ਮੈਂ ਡਰਾਇਰ ਨਾਲ ਸੁਕਾ ਰਿਹਾ ਓਏ ਬਾਜਰਾ, ਹਾਂ ਡਰਾਇਰ ਨਾਲ ਸੁਕਾਉਣ ਲੱਗਿਆ ਇਹਦੇ। ਓਕੇ ਰਿਪੋਰਟ ਪੂਰੀ, ਕੋਟੀਆਂ ਆ ਗਈਆਂ ਲੋਟ ਹੈ। ਠੀਕ ਆ, ਚੱਲ ਫਿਰ ਹੋ ਜਾਓ ਰੈਡੀ ਜੇ, ਫਿਰ ਆਪਾਂ ਕਬੂਤਰ ਵੀ ਉਡਾਉਣੇ ਅੱਜ।
ਪਹੁੰਚ ਗਏ ਹੁਣ ਆਪਾਂ ਕੋਠੇ ਦੇ ਕਬੂਤਰਾਂ ਨੂੰ ਦਾਣੇ ਪਾਉਣ। ਤੇ ਕੱਲ੍ਹ ਵਾਲਾ ਕਬੂਤਰ ਵੀ ਆ ਬੈਠਾ ਹੁਣ ਜਿਹੜਾ ਬਾਹਰ ਨਿਕਲਿਆ, ਇਹਨੂੰ ਵੀ ਕਰਦੇ ਅੰਦਰ। ਖੁੱਡੇ ਖੋਲ ਦਈਏ ਪਹਿਲਾਂ। ਦਾਣੇ ਤਾਂ ਪੰਜ ਲੀਟਰ ਚ ਵਾਧੂ ਪਏ ਨੇ, ਪਾਣੀ ਪਾਉਣ ਵਾਲਾ ਗੱਲ ਭਰੀ ਪਈ ਆ ਫੁੱਲ।
ਸੈੱਟ ਨੇ ਸਾਰੇ ਕਬੂਤਰ ਤਾਂ। ਇੱਧਰ ਵੀ ਸੈੱਟ ਨੇ, ਬਸ ਪਾਣੀ ਪਾਉਣਾ ਗੱਲ ਹੜ ਲੜਨਾ ਨਹੀਂ। ਦੇਖੋ ਕਿਵੇਂ ਜੱਫਾ ਪਾਇਆ ਇਹਨੇ। ਦੋਵੇਂ ਕਬੂਤਰ ਨੇ ਬੜੇ। ਉਧਰ ਜਾ ਲੜੀ ਲੜੀ ਜਾਂਦੇ ਇੱਧਰ। ਕਬੂਤਰ ਕਿੱਥੇ ਆ ਗੁਰੀ? ਉਹ ਇੱਥੇ ਬੈਠਾ ਤੇ ਉਹ ਨਹੀਂ ਦੇਖਦੇ ਉਹਨੂੰ ਵੀ ਪਹਿਲਾਂ ਪਾਣੀ ਪਾ ਦਈਏ। ਕਬੂਤਰ ਨੂੰ ਪਾਤੇ ਦਾਣੇ ਦੂਣੇ, ਆ ਕੇ ਸਾਰੀ ਦਾਣੇ ਖਾਣ। ਤੇ ਉਹ ਪਤਾ ਨਹੀਂ ਕਿੱਥੇ ਗਿਆ। ਦੇਖੀਏ ਉਹਨੂੰ ਕਿੱਥੇ ਗਿਆ ਉਹ। ਉਹ ਦੇਖੋ, ਉਹ ਆਇਆ ਉੜ ਕੇ, ਆ ਆਉਂਦਾ। ਹੁਣ ਫੇਰ ਆਪਣੇ ਖੇਤ ਚੋਂ ਉੜ ਕੇ ਆਇਆ, ਉੱਥੇ ਬਹਿ ਗਿਆ ਆ ਕੇ। ਦੇਖੀਏ ਤਾਂ ਕਿੱਥੇ ਗਿਆ। ਥੱਲੇ ਨੂਰੀ ਖੜੀ ਹੈ। ਆ ਬਹਿ ਗਿਆ। ਆਇਆ ਥੱਲੇ, ਤੈਨੂੰ ਕਰਦੀ ਅੰਦਰ। ਫੇਰ ਉੱਡ ਕੇ ਆ ਜਾ ਆ ਜਾ ਆ ਜਾ ਆ ਜਾ। ਚੱਲ ਛਤਰੀ ਤੇ ਤਾਂ ਆ ਗਿਆ, ਛਤਰੀ ਤੋਂ ਕਰਦੇ ਅੰਦਰ ਇਹਨੂੰ। ਕੁੰਡੇ ਅੰਦਰਲੇ ਦੇ ਉੱਤੇ ਲਾ, ਆਪੇ ਵੜੂ ਅੰਦਰ ਹੁਣ ਉਹ ਛਤਰੀ ਤੋਂ। ਚਲੋ ਅੰਦਰ ਚੱਲ। ਦੇਖਦਾ ਨਹੀਂ ਤੁਹਾਡੇ ਕੰਨੀ ਨੂੰ। ਚੱਲ। ਫੇਰ ਉੱਥੇ ਗਿਆ। ਉਹ ਕਬੂਤਰ ਹੁਣ ਫਿਰੀ ਜਾਣ ਤੋਂ ਬਾਹਰੇ, ਇਹਨਾਂ ਨੂੰ ਆਪਾਂ ਖੋਲ ਜੀਏ, ਦਾਣੇ ਦੂਣੇ ਖਾ ਲੈਣਗੇ, ਉਹਨੂੰ ਰਾਤ ਨੂੰ ਫੜ ਕੇ ਅੰਦਰ ਕਰ ਦਾਂਗੇ। ਚੱਲੀਏ ਆਪਾਂ ਹੁਣ ਥੱਲੇ ਨੂੰ, ਇਹ ਖਾਈ ਜਾਣਗੇ ਦਾਣੇ।
ਕਣਕ ਲੈ ਆਇਆ ਬਾਈ ਕਬੂਤਰਾਂ ਨੂੰ, ਤੇ ਉੱਪਰ ਤਾਂ ਲਾਲ ਚੀਨਾ ਕਬੂਤਰ ਆਇਆ ਨਹੀਂ, ਕਿਉਂਕਿ ਉੜੀ ਗਿਆ, ਦੋ ਤਿੰਨ ਵਾਰੀ ਉੜ ਲਿਆ ਉਹ, ਮੁੜ ਕੇ ਹੁਣ ਪਤਾ ਨਹੀਂ ਕਿੱਥੇ ਹੈ। ਥੋੜੇ ਨਾ ਦਾਣੇ ਮਿਕਸ ਕਰਕੇ ਇਹਨਾਂ ਨੂੰ ਮੈਂ ਪਾ ਦੇਵਾਂ, ਚੋਗਾ ਚੋਗਾ ਦੇ ਲੈਣਗੇ ਫਿਰ, ਤੇ ਕੁਝ ਬਾਜਰਾ ਪਾ ਲੈਂਦੇ। ਚਲੋ ਮੈਂ ਖੜ ਜਾ, ਇੱਕ ਨੇ ਕਰ ਲੈਂਦੇ ਮਿਕਸ। ਲੈ ਓਕੇ ਰਿਪੋਰਟ ਹੈ ਬਾਜਰਾ। ਬਾਕੀ ਹੁਣ ਕੱਲ ਨੂੰ ਸਾਰੀ ਖੁਰਾਕ ਰਲਾ ਲਾਂਗੇ। ਹੁਣ ਮੈਂ ਪਾ ਦਾਂ ਇਹਨਾਂ ਨੂੰ ਪਹਿਲਾਂ। ਆ ਬਾਈ ਨਾਲ ਲੱਗਦੇ ਇਹਨਾਂ ਨੂੰ ਵੀ ਪਾਏ ਦਈਏ। ਮੈਂ ਤਾਂ ਕਹਿੰਦਾ ਵੀ ਇਹਨਾਂ ਨੂੰ ਬਾਹਰ ਕੱਢਿਆ ਜਾਵੇ, ਤੇ ਚਲੋ ਜੇ ਬਾਹਰ ਆਉਣਗੇ ਆ ਜਾਣ।
ਬਾਹਰ ਚੁੱਕ ਲੈਣਗੇ। ਆ ਪੱਥਰ ਜਿਹਾ ਸਾਲਾ ਕਿੱਡਾ ਪੱਥਰ ਰੱਖਿਆ ਭਾਊ ਨੇ। ਆ ਜਾਓ ਬਈ, ਆਜੋ, ਆਓ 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 ਆਓ। ਆ ਜਾਣਗੇ ਬਾਹਰ, ਚੁੱਕ ਲੈਣਗੇ ਦੋ ਘੜੀ। ਤੇ ਉਹ ਕਬੂਤਰ ਨਹੀਂ ਦਿਖਿਆ ਕਿਤੇ ਵੀ। ਆ ਗਏ, ਆ ਗਏ, ਆ ਗਏ। ਚੁੱਕ ਲੋ, ਚੁੱਕ ਲੋ, ਚੁੱਕ ਲੋ। ਲਓ ਵੀ ਆ ਚੁੱਕ ਰਹੇ ਨੇ ਕਬੂਤਰ। ਦੇਖੋ ਤਾਂ ਦਾਣੇ ਥੋੜੇ ਜਿਹੇ ਪਾਤੇ ਇਹਨਾਂ ਨੂੰ, ਮਿੱਟੀ ਮੁੱਟੀ ਚੁੱਕ ਰਹੇ ਨੇ ਬਾਕੀ। ਇੱਧਰ ਕੀ ਦੇਖਦੇ ਹੋ? ਇੱਧਰ ਨਹੀਂ ਹਲੇ ਜਾਂਦੇ ਤੁਸੀਂ ਹੁਣ, ਇੱਧਰ ਨਾ ਕਾਹਲੀ ਕਰੋ ਜਾਣ ਦੀ। ਚੁੱਕ ਲੋ, ਚੁੱਕ ਲੋ, ਚੁੱਕ ਲੋ। ਵਧੀਆ, ਚੱਲ ਵਿਚਾਰੇ ਖੁੱਲ ਗਏ, ਆਪੇ ਲੱਗੇ ਜਾਣ ਬਾਈ ਅੰਦਰ ਨੂੰ। ਆ ਦੋ ਕੁ ਰਹਿ ਗਏ ਬਾਕੀ। ਆਹ ਦੇਖੋ, ਇੰਨੇ ਜੇ ਖੁਸ਼ ਹੋ ਗਏ ਕਬੂਤਰ। ਚਲੋ ਵੀ ਦਾਣੇ ਨੇ ਉੱਥੇ, ਦਾਣੇ ਦੇਖ ਕੇ ਮੈਨੂੰ ਲੱਗਦਾ ਚਲੇ ਗਏ ਅੰ- ਅੰਦਰ ਨੂੰ। ਚਲੋ ਖੁੱਡੇ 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 ਖੁੱਡੇ। ਉਹ ਵੈਰੀ ਗੁੱਡ। ਉਹ ਤੇਰੀ ਨਾ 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 ਹਰੀਏ, ਇਹ ਹਰੀਏ। ਲੈ ਉਦਣ ਤਾਂ ਘੱਟ ਕਰੇ ਨੇ ਇਹ, ਇੰਨਾ ਕੀ ਇਹਨਾਂ ਨੂੰ ਚੱਕਰ ਪੈ ਗਿਆ? ਇਹਨਾਂ ਨੂੰ ਦੇਖ ਦੇਖ ਕੇ ਜਾਈ ਜਾਂਦੇ ਨੇ ਇਹ। ਚੱਲ ਵੀ ਚੱਲ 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 ਚੱਲ, ਉਧਰ ਉਧਰ ਚੱਲ। ਚਲੋ ਬਾਈ, ਮੈਂ ਕਰਦਾ ਇਹਨਾਂ ਨੂੰ ਬੰਦ, ਤੰਗ ਕਰਨਗੇ ਮੈਨੂੰ ਲੱਗਦਾ। ਲਓ ਵੀ ਦਾਣੇ ਪਾਤੇ ਇਹਨਾਂ ਨੂੰ, ਲਾਗੇ ਚੁੱਕਣ। ਇਹਨਾਂ ਦਾ ਵੀ ਕੰਮ ਡਨ ਹੈ, ਉਹਨਾਂ ਦਾ ਵੀ ਡਨ ਹੈ। ਤੇ ਉੱਪਰ ਵਾਲਾ ਕਬੂਤਰ ਆਹ ਦੇਖੋ ਬੈਠ ਗਿਆ ਆ ਕੇ, ਆਹ ਦੇਖੋ। ਪਰ ਅੰਦਰ ਰਾਤ ਨੂੰ ਇਹ ਹੋਊਗਾ ਹੁਣ ਉਹ। ਚਲੋ ਕਰਾਂਗੇ ਉਹਦਾ ਵੀ ਕੋਈ ਹੱਲ। ਹੁਣ ਆਹ ਬਾਹਰ ਨਿਕਲਣੇ ਨੂੰ ਕਰੀ ਜਾਂਦੇ ਆ ਉਹਨਾਂ ਕਰਕੇ। ਕੋਈ ਨਹੀਂ, ਤੁਹਾਨੂੰ ਨਹੀਂ ਕੱਢ ਸਕਦੇ, ਤੁਸੀਂ ਤਾਂ ਉੱਡ ਜਾਓਗੇ, ਮੁੜ ਕੇ ਆਉਣਾ ਵੀ ਨਹੀਂ। ਹੁਣ ਆ ਗਏ ਬਾਈ ਮੋਟਰ ਤੇ, ਹਰਾ ਹਰਾ ਚੱਕ ਲਈਏ। ਉਹ ਵੱਢਿਆ ਪਿਆ ਤੇ ਕਬੂਤਰ ਉਹ ਬੈਠਾ, ਉਹ ਦੇਖੋ ਖੁੱਡਿਆਂ ਦੇ ਉੱਪਰ। ਆਉਂਦਾ ਹੈ ਨਹੀਂ ਯਾਰ ਘਰੇ, ਪਤਾ ਨਹੀਂ ਕਿਆ ਚੱਕਰ ਆ ਸਾਲੇ ਨੂੰ। ਚਲੋ ਚੱਕ ਲਈਏ ਹਰਾ। ਵੀ ਪਹੁੰਚ ਗਏ ਘਰੇ, ਨੂਰੀ ਨੂੰ ਕਰਨ ਲੱਗਿਆ ਅੰਦਰ। ਨੂਰੀ ਤਾਂ ਤੇਤੇ ਬੜੀ ਹੋ ਗਈ ਓਏ। ਤੇ ਕਬੂਤਰਾਂ ਦਾ ਵੀ ਡਨ ਹੈ ਕੰਮ। ਚੱਲੋ ਤੂੰ ਵੀ ਅੰਦਰ ਚੱਲ, ਇੱਥੇ ਫੇਰ ਠੰਡ ਲਵਾਏਗਾ। ਬਾਕੀ ਸਾਰਾ ਕੰਮ ਓਕੇ ਆ, ਠੀਕ ਹੈ, ਸੈੱਟ ਹੈ। ਹੁਣ ਜਾ ਰਹੇ ਆ ਬਾਈ ਆਪਾਂ ਰੋਡ ਵਾਲੀ ਮੋਟਰ ਤੇ। ਤੇ ਆਹ ਠੇਕਾ। ਹਾਂ ਬਾਊ ਜੀ, ਭਾਊ ਦੀ ਜੀਭ ਨਿਕਲਦੀ ਆ। ਭਾਊ ਢਿੱਲਾ ਜਿਹਾ ਮੂੰਹ ਕਰਕੇ ਨਾ ਸ਼ਾਮ ਨੂੰ ਲਾਵਾਂਗੇ। ਹੁਣ ਇਹ ਰੋਕਣ ਨੂੰ ਤਿਆਰ ਤਾਂ ਇਹ। ਚਲੋ ਚੱਲਦੇ ਆ ਮੋਟਰ ਤੇ। ਲਓ ਵੀ ਰੋਡ ਤੇ ਪਹੁੰਚ ਗਏ। ਨਿਰਵੈਰ ਸਿੰਘ ਆ ਖੜਾ ਗੰਨਾ ਆ ਆਪਣਾ ਰੋਡ ਚੰਡੀਗੜ੍ਹ ਲੁਧਿਆਣਾ ਹਾਈਵੇ। ਗਿੱਲਾ ਭੈਣੀ ਜੀ ਪਹੁੰਚੇ ਹੋਏ ਨੇ। ਹੁਣ ਆਪਾਂ ਬਾਈ ਦੁੱਧ ਪੀਂਦੇ ਪੀਂਦੇ ਪਹੁੰਚ ਗਏ ਕਮਰੇ 'ਚ। ਆਪਾਂ ਲਾ ਦਈਏ ਲਾਈਟਾਂ ਐ ਆ ਲੈ, ਓਕੇ।
ਕਿਉਂਕਿ ਫਿਰ ਨੂਰੀ ਨੂੰ ਤੇ ਕਬੂਤਰਾਂ ਨੂੰ ਅੜਿੱਕਾ ਲੱਗਦਾ। ਇੱਕ ਮਿੰਟ, ਮੱਚ ਪਈਆਂ ਲਾਈਟਾਂ। ਹੁਣ ਆਪਾਂ ਤੁਰਨ ਫਿਰਨ ਪਹੁੰਚ ਗਏ ਬਾਈ ਮੋਟਰ ਤੇ, ਤੇ ਕਮੈਂਟ ਬੋਲ ਦਈਏ ਪਹਿਲਾਂ ਹੁਣ, ਫਿਰ ਬਲੌਗ ਦੀ ਐਂਡਿੰਗ ਵੀ ਕਰਨੀ ਆ। ਤੇ ਸਭ ਤੋਂ ਪਹਿਲਾਂ ਹੈ ਦਿਖ ਨਹੀਂ ਰਹੇ, ਇੱਕ ਮਿੰਟ ਬਰਾਈਟਨੈਸ ਵਧਾ ਲਵਾਂ ਮੈਂ। ਸੰਦੀਪ ਕੁਮਾਰ ਵੀਰਾ ਕਹਿੰਦਾ ਸਭ ਤੋਂ ਪਹਿਲਾਂ ਕਮੈਂਟ ਕੀਤਾ, ਧੰਨਵਾਦ ਵੀਰੇ, ਤੁਹਾਡਾ ਕਮੈਂਟ ਪਿੰਨ ਕਰਤਾ ਮੈਂ। ਬਲਕਾਰ ਸਿੰਘ ਬਹੁਤ ਵਧੀਆ, thank you ਵੀਰੇ। ਜਸਵੀਰ ਸਿੰਘ ਹੈਲੋ ਬਾਈ, ਹਾਂਜੀ ਕੀ ਹਾਲ ਹੈ ਵੀਰੇ। ਪ੍ਰਵੀਨ ਸਿੰਘ, ਰੋਮੀ ਡਾਨ, ਸਤਵਿੰਦਰ ਸਿੰਘ, ਜਗਦੀਪ ਸਿੰਘ ਧੁੰਮੀ ਮਿਕਸ ਚੈਨਲ, ਬਹੁਤ ਵਧੀਆ ਬਲੌਗ ਭਾਜੀ, ਲਵ you ਭਾਜੀ, thank you thank you ਵੀਰੇ। ਹਰਸ਼ ਸਿੰਘ ਸੇਰਾ ਬਲੌਗ, thank you ਵੀਰੇ। ਬਲੋਹਲ ਮਾਨ ਬਾਈ ਸਾਰੇ ਖੁੱਡਿਆਂ ਦੇ ਕੁੰਡੀਆਂ ਤੇਲ, ਹਾਂਜੀ ਹਾਂਜੀ ਜ਼ਰੂਰ ਵੀਰੇ। ਸੁਖਪਾਲ ਸਿੰਘ ਜੱਟ ਕਬੂਤਰਬਾਜ਼, ਹਰਸ਼ ਪੰਧੇਰ ਬਿੰਦੇ ਬਾਈ ਜਿਹੜੇ ਤੇ ਪਹਿਲਾਂ ਰੰਗ ਕਰਿਆ ਸੀ, ਹਾਂਜੀ ਹਾਂਜੀ ਵੀਰੇ ਰੋਕੇ ਹੋਏ ਆ, ਵੈਸੇ ਪਛਾਣ ਨਹੀਂ ਤੀ ਆਉਂਦੀ ਉਹਨਾਂ ਦੀ, ਉਹ ਤਾਂ ਉਈਓ ਲਾਤੇ। ਰੋਮੀ ਡਾਨ, ਸਿਧਾਰਥ ਆਂਡੇ ਗੇਰਦੇ ਹਾਂ ਪਤਾ ਹੈਗਾ ਬੱਚੇ ਹੋਣੇ, ਉਹ ਨਹੀਂ ਨਹੀਂ ਵੀਰੇ ਥੋੜ੍ਹੇ ਜਿਹੇ ਦਿਨ ਦੇ ਹੀ ਆਂਡੇ ਰੱਖੇ ਤੇ ਬੱਚੇ ਨਹੀਂ ਤੇ ਬਣੇ ਹੋਏ। ਸੁਖਵਿੰਦਰ ਸਿੰਘ ਵੀਰੇ ਕਬੂਤਰ ਕੱਢ ਵੇਲਾ ਹੋਣਗੇ, ਵਿਹਲੇ ਵੀਰੇ ਹੋ ਜਾਣੇ ਆ। ਕਾਕਾ ਤਾਂ ਦਾਲੇਬਾਨ ਬਾਈ ਦੋ ਬੱਚੇ ਦੇ ਦੀ, ਜ਼ਰੂਰ ਜ਼ਰੂਰ ਵੀਰੇ। ਸੰਦੀਪ ਕੌਰ ਬਾਈ ਬੱਚੇ ਦੇ ਦੇ ਉਡਾਣੇ ਆ ਪਲੀਜ਼, ਪੰਜ ਦੇ ਦੇ ਬਹੁਤ ਆ ਵੀਰੇ, ਕੋਈ ਨਾ ਜਿੰਨੇ ਕੁ ਹੋਏ ਦੇ ਦੂੰਗਾ ਵੀਰੇ। ਗੁਰਪ੍ਰੀਤ ਸਿੰਘ, ਸੱਜਣ ਸਿੰਘ, ਦੀਪ ਕਲਾਡੀ ਬਾਈ ਲਾਲ ਚੀਨਾ ਆ ਗਿਆ, ਨਹੀਂ ਵੀਰੇ ਆਇਆ ਨਹੀਂ ਯਾਰ, ਫੜਨੇ ਦੀ ਕੋਸ਼ਿਸ਼ ਬਹੁਤ ਕਰੀ, ਫੜ ਨਹੀਂ ਹੋਇਆ। ਦਿਲਸ਼ਾਨ ਖਾਨ, ਸੁਖਪਾਲ ਸਿੰਘ, ਬਾਇਲਰ ਸਿੰਘ, ਹਰਮੇਸ਼ ਸਿੰਘ, ਸੁਖਪਾਲ ਸਿੰਘ, ਸਨਮਦੀਪ ਸਿੰਘ, ਪ੍ਰਵੀਨ ਸਿੰਘ, ਪ੍ਰਵੀਨ ਸਿੰਘ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਬਲੌਗ ਦੀ ਆਪਾਂ ਕਰ ਦਿੰਦੇ ਹਾਂ ਐਂਡ ਵੀਰੇ। ਬੱਚੇ ਮੈਂ ਕਬੂਤਰ ਜ਼ਰੂਰ ਦਊਂਗਾ, ਮਾੜੇ ਜਿਹੇ ਵਿਹਲੇ ਹੋ ਲੈਣ ਦਿਓ, ਕਿਉਂਕਿ ਤੁਹਾਨੂੰ ਵੀ ਪਤਾ ਹੈ ਨਾ ਹਾਲੇ ਥੋੜ੍ਹੇ ਜਿਹੇ ਕਬੂਤਰ ਸੈੱਟ ਨਹੀਂ ਹੈਗੇ। ਤੇ ਮਿਲਦੇ ਹਾਂ ਅਗਲੇ ਬਲੌਗ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਹੁਣ ਆਪਾਂ ਅਗਲੇ ਬਲੌਗ 'ਚ।